ਗੜੀ ਬੈਲ ਦੇ ਫੂਨ ਗੜੀ ਡਿਊਟੀ ਲੱਗੀ ਨਾ ਤੈਨੂੰ ਫੋਨ ਕੀਤਾ ਤੁਹੀ ਆਏ ਇਹ ਸਰਪੰਚ ਵਿਚਾਲੇ ਖੁਲਤਾ ਆਇਆ ਹੁੰਦੇ ਆਨੂੰ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰਦੇ ਹੋ ਕੋਈ ਦੋ ਕਿਤਾਬੇ ਨਹੀਂ ਗਿਆ ਨਹੀਂ ਹੈਗੀ ਯਾਰ ਕਿਉਂ ਥੱਪੜ ਕਿਉਂ ਮਾਰਿਆ ਤੂੰ ਹੀ ਤੈਨੂੰ ਕਹਿੰਦਾ ਨਹੀਂ ਮੈਂ ਤੈਨੂੰ ਕਿਹਾ ਤੜਸੀ ਨਹੀਂ ਰੱਬ ਤੋਂ ਕਿਹੜਾ ਕਿਹੜਾ ਦਾਰ ਨਹੀਂ ਸਰਪੰਚ ਦੇ ਥੱਪੜ ਮਾਰੋ ਹਾਂ ਕਰਕੇ ਕਹਿੰਦਾ ਜਿਵੇਂ ਆਪਾਂ ਪੀਤੀ ਆ ਤੇ ਇਹ ਜਨਤਾ ਨੇ ਚੁਣਿਆ ਨਾ ਦਾਰੂ ਵੀ ਪੀਤੀ ਐਵੇਂ ਨਹੀਂ ਅਸੀਂ ਬਣ ਗਏ ਪੀਤੀ ਆ ਪੀਤੀ ਆ ਪੱਕੀ ਪੀਤੀ ਆ ਦਾਰੂ ਵੀ ਪੀਤੀ ਆ ਕੀ ਮਤਲਬ ਹੋਇਆ ਚਾਹ ਪੀਤੀ ਤੇਰੀ ਨਹੀਂ ਪੀਤੀ ਯਾਰ ਇੱਕ ਸਰਪੰਚ ਨੂੰ ਅਸੀਂ ਗੱਲ ਕਰਨੀ ਥੱਪੜ ਮਾਰ ਕੇ ਤਰੱਕੀ ਰਾਈਟ ਬਣਦਾ ਇੱਕ ਤਾਂ ਚਾਹ ਤਾਂ ਖੜੀ ਐ ਰਾਈਟ ਕਿਹੜੇ ਨੂੰ ਨਹੀਂ ਮਾਰ ਸਕਦਾ ਹਾਂ ਕਿਸੇ ਨੇ ਨਹੀਂ ਕੋਈ ਮਾਰ ਸਕਦੇ ਥੱਪੜ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੋਈ ਨਹੀਂ ਕਿਸੇ ਦੀ ਗੱਲ ਹੈ ਪਬਲਿਕ ਜੂਠ ਮਾਰ ਰਹੀ ਹੈ ਮੈਂ ਡਰਾਈਵ ਨਹੀਂ ਕਰਦਾ ਮਾਰਦੀ ਪਈ ਹੈ ਸਰਪੰਚ ਸਾਹਿਬ ਕੀ ਮਸਲਾ ਹੈ ਮੈਂ ਕੋਈ ਨਹੀਂ ਕਿਹੜਾ ਯਾਰ ਤੇਰਾ ਸਰਪੰਚ ਸਾਹਿਬ ਕੀ ਮਸਲਾ ਇਹਨੇ ਮੇਰੇ ਮਗਰੋਂ ਮਾਰਤੀ ਨਾਲ ਲਗਾ ਥੱਪੜ ਮਾਰਤਾ ਮੇਰੇ ਕਿਹਨੇ ਮਾਰਿਆ ਕਿਹਨੇ ਮਾਰਿਆ ਇੱਕੋ ਮਾਰਾ ਤੇ ਕੰਪਲੀਟ ਕੀਤੀ ਕਰਦਾ ਕੋਈ ਗਰੇਲੂ ਮਸਲਾ ਸੀ ਇੱਕ ਮਿੰਟ ਹੀ ਹੈ ਇੱਕ ਮਿੰਟ ਦੀ ਇੱਕ ਮਿੰਟ ਇਹ ਕੰਮ ਨਹੀਂ ਕੋਈ ਜਿਹੜਾ ਸੀਨੀਅਰ ਅਫਸਰ ਭਲਾ ਲਓ ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਤਰ੍ਹਾਂ ਦੀ ਗੀ ਨਹੀਂ ਕੋਈ ਪਿੰਡ ਦਾ ਅਸੀਂ ਚੁਣਿਆ ਨਵੇਂ ਵੀ ਇਹ ਕੋਈ ਨਹੀਂ ਹੈ ਇਹ ਸਾਨੂੰ ਨਾਮ ਕਿਹ ਕੀ ਹੈ ਦਾ ਤੇ ਜੇ ਕਿਸੇ ਦੇ ਘਰ ਤੋਂ ਕਿਰੇਲੂ ਚ ਰੋਲਾ ਸੀਗਾ ਤੇ ਤੁਹਾਨੂੰ ਬੁਲਾਇਆ ਤੇ ਸਰਪੰਚਾ ਵੀ ਆਇਆ ਮੀਡੀਆ ਬੁਲਾਇਆ ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ ਮੀਡੀਆ ਵਾਲੇ ਬੁਲਾ ਲਓ ਯਾਰ ਮੀਡੀਆ ਵਾਲੇ ਬੁਲਾਓ ਮੀਡੀਆ ਹੁਣੇ ਆਪੇ ਦੱਸਾਰੀ ਗੱਲਬਾਤ ਦੱਸ ਕੀ ਜਿੱਕਰ ਸੀ ਅਸੀਂ ਤੋਂ ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੇ ਘਰ ਤੋਂ ਪਿਆਰ ਨੂੰ ਜ਼ਿੰਮੇਵਾਰ ਸਿਨਜਾਉਣ ਦੀ ਕੋਸ਼ਿਸ਼ ਕਰ ਸਕਦੇ ਤੇ ਥੱਪੜ ਨਹੀਂ ਮਾਰ ਸਕਦੇ ਉਹ ਸਭ ਯਾਰ ਗਲਤਫਹਮੀ ਆ ਉਹਦੇ ਕੋਲੇ ਗਲਤਫਹਮੀ ਹੋ ਕੇ ਥੱਪੜ ਮਾਰਨ ਦਾ ਕੀ ਅਧਿਕਾਰ ਆ ਦੱਸੋ ਯਾਰ ਹੁਣ ਕੀ ਦੇਖੇ ਕਾਪਾ ਸੀ ਸਰਪੰਚ ਕੀ ਬੋਲ ਦੱਸੋ ਦੇਖੋ ਕਰਦੇ ਐਂ ਘਰੇਲੂ ਦਾ ਮਸਲਾ ਚਲੋ ਤੁਸੀਂ 112 ਦੇ ਫੋਨ 'ਤੇ ਬੁਲਾਇਆ ਸੀ ਸਰਪੰਚ ਹੁੰਦਾ ਤਾਂ ਆਹਦੇ ਸਾਰੇ ਤਿੰਨ ਚਾਰ ਜਿਹੜੇ ਖੜੇ ਆਂ ਪੰਚਾਇਤ ਆ ਕੋਲੇ ਤੂੰ ਸਾਡੇ ਕੋਲੇ ਆਂ ਚਲੋ ਤੂੰ ਥੱਪੜ ਮਾਰਦਾ ਲੋਕਾਂ 'ਤੇ ਉਹ ਨਹੀਂ ਯਾਰ ਇਹਦੀ ਕੋਈ ਗੱਲ ਨਹੀਂ ਦੇਖੋ ਸਮਾਜੀਕ ਦੇ ਵਿੱਚ ਇੱਕ ਆ ਵੇਖੋ ਜਿੰਨੀ ਜਨਤਾ ਸੁਣਦੀ ਆ ਜੀ ਮੇਰਾ ਨਾਮ ਅਪੂਰਾਵੇਂ ਅਪੂਰਾਮ ਜੀ ਅਪੂਰਾਮ ਪਿੰਡ ਕੜਾ ਪਿੰਡ ਕੜਾ ਨਹੀਂ ਡਿਊਟੀ 112 ਤੇ ਕੰਪਨੀ ਦੇ ਕਰਦੇ ਆ ਜੀ ਕਰਨ ਵੇ ਦੇਖੋ ਉਹ ਨਹੀਂ ਮੈਂ ਟੰਗੂਗਾ ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਾਵੇ ਨਾ ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ ਕਿਸੇ ਨੇ ਗਲਤੀ ਕੀਤੀ ਨਾ ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਦੱਸਦੇ ਉਹਨਾਂ ਫਿਰ ਦੁਬਾਰਾ ਉਹਦੇ ਕੋਲ ਫੜ ਗੂ ਫਿਰ ਵੀ ਸੋਚਦੇ ਹੁੰਦੇ ਆ ਬੁਰਾ ਮਸਲਾ ਕੀ ਹੈ ਮਸਲਾ ਯਾਰ ਇਹ ਦੋਨਾਂ ਜੀਆਂ ਦਾ ਆਪਸ ਵਿੱਚ ਹੀ ਹੈਗਾ ਸੀਗਾ ਤੇ ਮੈਨੂੰ ਬੁਲਾਇਆ ਇਹ ਤੁਸੀਂ ਤੁਸੀਂ सरपंच हां मैं सरपंच हैगा ते ਇਹਨਾਂ ਨੂੰ ਬੁਲਾ ਇਹਨਾਂ ਨੂੰ ਕਿਸੇ ਕੰਪਲੀਟ ਕੀਤੀ 112 ਤੇ ਇਹ ਆਏ ਨੇ ਮੈਂ ਅੰਦਰੋਂ ਉਹਨੂੰ ਲੈ ਕੇ ਆਈ ਜਨਾ ਇਹਨੇ ਮੇਰੇ ਥੱਪੜ ਮਾਰਤਾ ਮਗਰ ਅੱਛਾ ਕੀ ਨਾਮ ਇਹਨਾਂ ਦਾ ਪਪੂ ਦਾ ਅੱਛਾ ਤੁਸੀਂ ਸਰਪੰਚ ਸਾਹਿਬ ਇਹ ਕੋਈ ਗਲਤ ਪਹਿਲੀ ਗੱਲ ਤਾਂ ਜੋ ਇਹਨਾਂ ਨੇ ਇਹ ਗੱਲ ਕੰਮ ਕੀਤਾ ਨਾ ਬਿਲਕੁਲ ਹਦਕਾਰ ਨਹੀਂ ਕਿਸੇ ਮੁਲਾਜ਼ਮ ਨੂੰ ਵੀ ਕਿਉਂਕਿ ਚਲੋ 112 ਤੇ ਕੰਪਲੀਟ ਕੀਤੀ ਕਰਦਾ ਗਰੇਲੂ ਮਸਲਾ ਹੈ ਉੱਥੇ ਜੇ ਤੁਸੀਂ ਮੋਤਬਰ ਦੇਖੋ ਜੇ ਸਰਪੰਚ ਸਾਹਿਬ ਵੀ ਆਇਆ ਮੋਤਬਰ ਆਇਆ ਤਾਂ ਮੁਲਾਜ਼ਮ ਵੀ ਆਇਆ ਪਰ ਹੁੰਦੇ ਆਨ ਨੂੰ ਕਿਸੇ ਨੂੰ ਥੱਪੜ ਮਾਰਨ ਦਾ ਹੱਕ ਨਹੀਂ ਬਣਦਾ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਰਪੰਚਾ ਕਮੋਤਬਾਰਾ ਸਸੀ ਗਲ ਸਰ ਮੇਰਾ ਨਾਮ ਕਮਲਜੀਤ ਕੋਹੜ ਮਾਮਾ ਜੀ ਨਾਲ ਕਰਦੀ ਹੁੰਦੀ ਹੈ ਮੇਰੇ ਨਾਨਾ ਨੇ ਉਹਨਾਂ ਦਾ ਕਰਦਾ ਰੋਲਾ ਸੀ ਉਹਦੇ ਚ ਬੱਚਿਆਂ ਨੂੰ ਕੁੱਟਮਾਰ ਕੀਤੀ ਘਰੇ ਵੜਕ ਕੰਧ ਟੱਪ ਕੇ ਘਰੇ ਵੜਕ ਕੁੱਟਮਾਰ ਕੀਤੀ ਤਾਂ ਕੁੜੀ ਕਾਮਤ ਗਈ ਸੀ ਕਾਮਤ ਵਾਈ ਸਾਨੂੰ ਵਾਲਾ ਇੱਕ ਨਾਲ ਚਲ ਆਏ ਗਿਆ 112 ਤੇ ਫੋਨ ਕੀਤਾ ਫੋਨ ਕੀਤਾ ਤਾਂ ਉਹ ਉਹ ਦਰਵਾਇਆ ਸਰਪੰਚ ਸਾਹਿਬ ਨੇ ਫੋਨ ਕੀਤਾ ਜੀ ਮੌਕੇ ਤੇ ਇਹ ਗੰਡਾ ਸੀ ਤੇ ਡਾਂਗਾ ਲੈ ਕੇ ਬੂਏ ਤੇ ਬੈਠਾ ਸੀ ਅੰਦਰ ਕਿਸੇ ਨੇ ਵੜ ਨਹੀਂ ਦਿੰਦਾ ਸੀ ਤੇ ਸਰਪੰਚ ਸਾਹਿਬ ਨੇ ਮਾ ਕੇ ਕਿ ਮੌਕਾ ਆ ਕੇ ਵੇਖ ਲੋ ਤੁਸੀਂ ਉਹ ਆ ਕਰਕੇ ਅੰਦਰ ਗਿਆ ਕੁੜੀ ਦੇ ਪਰੌਣੇ ਨੂੰ ਸਮਝਾਉਣ ਵਾਸਤੇ ਅੰਦਰ ਗਿਆ ਸੀ ਅੰਦਰ ਗਿਆ ਤਾਂ ਅੰਦਰਮ ਜਦੋਂ 112 ਤੇ ਹੋਣ ਗਿਆ ਉਹਨਾਂ ਆ ਗਿਆ ਮੁਲਾਜਮ ਉਹ ਜਦੋਂ ਬਾਹਰ ਆ ਰਹੇ ਤੇ ਬਾਹਰ ਆਤੇ ਸਮੇਂ ਪਹਿਲੇ ਸਰਪੰਚ ਸਾਹਿਬ ਸਾਹ ਅੱਗੇ ਸੀ ਉਹਨਾਂ ਦਾ ਚਪੇੜ ਮਾਰਿਆ

ਉਹਨੂੰ ਤੁਸੀਂ ਸਾਰੇ ਇਕੱਠੇ ਹੋ ਜਾਓ ਇੱਥੇ ਹਾਂਜੀ ਇਨਸਾਫ ਚਾਹੀਦਾ ਸਰ ਤੇ ਮੰਨ ਲਓ ਕੱਲ ਨੂੰ ਇਹ ਤਾਂ ਆਮ ਬੰਦੇ ਦੇ ਵੀ ਮਾਰਨੀ ਸ਼ੁਰੂ ਕਰ ਦੇਣਗੇ ਐਂ ਦੇ ਦੇ ਕਾਰਵਾਈ ਪੂਰੀ ਤੇ ਪੂਰੀ ਹੋਣੀ ਚਾਹੀਦੀ ਕਾਰਵਾਈ ਐਹੋ ਜੀ ਹੋਣੀ ਚਾਹੀਦੀ ਆ ਮੈਨੂੰ ਕਹਿੰਦਾ ਇਹਨਾਂ ਦੀ ਵਰਦੀਆਂ ਉਤਰਨੀਆਂ ਚਾਹੀਦੀਆਂ ਜਿਹੜੇ ਅੱਜ ਦੇ ਟਾਈਮ ਦੇ ਚਾਹਤਾਂ ਦੇ ਬੰਦੇ ਕਰ ਰਹੇ ਆ ਠੀਕ ਹੈ ਜੀ ਤੇ ਸਾਡੇ ਪਿੰਛ ਸਾਹਿਬ ਇੱਕ ਹੋ ਰਹੇ ਆ ਜੀ ਕਿਹੜੀ ਗਲਵੱਜਾ ਬਈ ਪਿੰਡ ਕਿਹੜਾ ਹੈ ਪਿੰਡ ਰੀਟ ਫਾਰਮ ਅੱਛਾ ਕੀ ਹੋਇਆ ਕੀ ਇਹ ਮਾਮਲਾ ਮੇਰੀ ਲੜਾਈ ਆ ਸਾਲ ਹੋ ਗਿਆ ਕਬ ਦੇ ਘਰ ਵਾਲੇ ਨਾ ਸਾਲ ਅਗਰ ਲੱਗ ਰਹੇ ਨੇ ਜਿਵੇਂ ਉਹਦੇ ਮਾਪੇ ਨਾ ਮੈਂ ਲਗ ਰੈਂਡੀ ਸੀਗੀ ਮੈਂ ਉਹਦੇ ਕੰਮ ਤੇ ਗਈ ਹੋਈ ਸੀ ਕੰਦ ਟੱਪ ਕੇ ਕਾਪਾ ਲੈ ਕੇ ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ ਮੇਰੀ ਮਗਰੋਂ ਮੇਰੇ ਬੱਚੇ ਨੇ ਫੋਨ ਕੀਤਾ ਤੇ ਮੈਂ 112 ਤੇ ਕਾਲ ਲਾਈ ਸੀਗੀ ਉਧਰੋਂ ਉਹਨਾਂ ਨੇ ਸਰਪੰਚ ਨੂੰ ਕਹਿਤਾ ਤੇ ਸਰਪੰਚ ਵੀ ਪਹੁੰਚ ਗਏ ਉੱਥੇ ਕਿਹੜਾ ਸਰਪੰਚ ਆਈ ਸਿੰਦਰਪਾਲ ਸਿੰਦਰਪਾਲ ਸਿੰਘ ਇਹ ਪਹੁੰਚ ਗਏ ਇਹ ਮਤਲਬ ਉਹਨੂੰ ਗੱਲ ਕਰਕੇ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ ਇਹਨਾਂ ਹੁੰਦੇ ਥੱਪਣ ਮਾਰਦਾ ਇਹਨਾਂ ਨੂੰ ਪਤਾ ਇਹਨਾਂ ਜਿਹੜੇ ਆਏ ਸੀਗੇ ਮੁਲਾਜ਼ਮ ਸੀਗੇ ਜਿਹੜੇ ਅੱਛਾ ਹਾਂਜੀ ਤੇ ਫੇਰ ਕੀ ਹੋਇਆ ਉਸ ਤੋਂ ਬਾਅਦ ਫੇਰ ਨਾ ਥੱਪੜ ਮਾਰਤਾ ਉਹਦੇ ਅੱਛਾ ਕੋਈ ਪੁੱਛਿਆ ਸੀ ਪਹਿਲਾਂ ਕੋਈ ਗੱਲਬਾਤ ਹੋਈ ਨਾ ਕੁਛ ਨਹੀਂ ਜਾ ਕੇ ਪੁੱਛਿਆ ਉਹ ਵੀ ਅੰਦਰੋਂ ਆਉਂਦਾ ਪਏ ਸੀ ਸਰਪੰਚ ਸਾਹਿਬ ਬਾਹਰ ਇਹਨਾਂ ਦੋ ਥੱਪੜ ਮਾਰੇ ਉਹਦੇ ਅੱਛਾ ਹਾਂਜੀ ਤੇ ਫੇਰ ਹੌਣ ਤੁਸੀਂ ਉਹਨਾਂ ਕੋਲ ਗਏ ਹੋ ਹਾਂਜੀ ਕੀ ਮੰਗ ਕਰ ਰਹੇ ਹੋ ਮੰਗ ਹੈ ਇਨਸਾਫ ਚਾਹੀਦਾ ਸਾਨੂੰ ਸਰ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਅਸੀਂ ਸਰ ਕਰਮਨਗਰ ਸੀਟ ਦਾ ਪੱਕਾ ਸਰਪੰਚਾ ਜੀ ਅਸੀਂ ਸਰ ਅਸੀਂ 8 ਸਰਪੰਚ ਇਕੱਠੇ ਹੋਏ ਆ ਸਰ ਜੋ ਪਪੂਰਾ ਮਲਾਜਮ ਹੈ ਅਸੀਂ ਫਿਰ ਮੋਕਲੇ ਦੀ ਹਾਲਤ ਦੇਖੀ ਸਰ ਅੱਖਾਂ ਨੂੰ ਸਾਨੂੰ ਇਹ ਤਾਂ ਲੱਗ ਰਿਹਾ ਉਹ ਤਾਂ ਸਰ ਕੋਈ ਮੈਡੀਕਲ ਨਸ਼ਾ ਵੀ ਕੀਤਾ ਹੋਇਆ ਹੈ ਸਰ ਜਦੋਂ ਅਸੀਂ ਸਾਰੀ ਗੱਲ ਸੁਣੀ ਤੇ ਪਪੂਰਾਮ ਜਦੋਂ ਬਿਆਰ ਸੁਣੇ ਤੇ ਸਾਡੇ ਸਰਪੰਚ ਜਦੋਂ ਉਹਨਾਂ ਦੇ ਰੋਣਾ ਨਿਬੜਨ ਪਹੁੰਚੇ ਸਾਨੂੰ ਇਹ ਗੱਲ ਤੋਂ ਸਾਨੂੰ ਪਤਾ ਲੱਗਿਆ ਉਹਨਾਂ ਨੇ ਕਿਸੇ ਤੋਂ ਕੋਈ ਪੁੱਛਦਾ ਸੀ ਨਹੀਂ ਕੀਤੀ ਉਹਨਾਂ ਨੇ ਪਹੁੰਚਦੇ ਹੀ ਸਰਪੰਚ ਨੂੰ ਇੱਕ ਆਮ ਬੰਦਾ ਸਮਝ ਕੇ ਸਰ ਥੱਪੜ ਮਾਰ ਦਿੱਤਾ ਸਰ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਜੇ ਸਰਪੰਚ ਨਾ ਹੁੰਦਾ ਜੇ ਆਮ ਬੰਦਿਆਂ ਦਾ ਸਰ ਕਾਨੂੰਨ ਹੈਗਾ ਆਮ ਬੰਦੇ 'ਤੇ ਥੱਪੜ ਮਾਰਨਾ ਤੇ ਪੁਲਿਸ ਦੇ ਕੋਲੇ ਕੀ ਇਹ ਰੂਲ ਹੈਗਾ ਵੀ ਪੁ ਜਦੋਂ ਮਲਾਜ਼ਮ ਨੇ ਸਰ ਕਿਸੇ ਗੱਲ ਦੀ ਗੱਲ ਹੀ ਨਹੀਂ ਪੁੱਛੀ ਕਿਸੇ ਗੱਲ ਦੇ ਮਾਮਲੇ ਦੇ ਨਹੀਂ ਪਤਾ ਉਹਨਾਂ ਨੂੰ ਥੱਪੜ ਮਾਰਨਾ ਫਿਰ ਸਰਪੰਚ ਨੇ ਥੱਪੜ ਮਾਰਨਾ ਉਸ ਵੇਲੇ ਉਹਨਾਂ ਨੇ ਸਰ ਸੀਨਾ ਚੋਰੀ ਵੀ ਕੀਤੀ ਉਹ ਵੇਲੇ ਜਦੋਂ ਇਕੱਠ ਪਹੁੰਚਿਆ ਇਕੱਠ ਨੂੰ ਪਤਾ ਲੱਗਿਆ ਫਿਰ ਉਹ ਢਿੱਲਾ ਹੋ ਗਏ ਉਹਨਾਂ ਨੂੰ ਬਾਕੀ ਦੇ ਨਾਲ ਦੇ ਮਲਾਜ਼ਮ ਚੌਂਕੀ ਲਾ ਕੇ ਪਹੁੰਚੇ ਨੇ ਹੁਣ ਸਰ ਤੇ ਮੌਕੇ ਤੇ ਸੀਟੀ ਵੱਜ ਰਹੇ ਐਸਐਚਓ ਸਾਹਿਬ ਆਏ ਹੋਏ ਨੇ ਮਨਿੰਦਰ ਸਿੰਘ ਜੀ ਹੁਣ ਦੇਖਦੇ ਅਸਰ ਕੀ ਕਾਰਵਾਈ ਕਰਦੇ ਨੇ ਅਸੀਂ ਘੜੋ ਘੜ ਸਰ ਅਸੀਂ 49 ਮੈਂਬਰ ਤੇ ਅਸੀਂ 7-8 ਸਰਪੰਚ ਦੇ ਮੌਕੇ ਤੇ ਪਹੁੰਚੇ ਹੋਏ ਆ ਪ੍ਰੋਫੈਸਰ ਦੇਖਦੇ ਆ ਸਸਪੈਂਡ ਕਰਕੇ ਉਹਨਾਂ ਦੀ ਵਰਦੀ ਲਵਾ ਕੇ ਉਹਨੂੰ ਸੁਖਾਲਦੇ ਆ ਪੁਲਿਸ ਮੁਲਾਜ਼ਮ ਅਸਰ ਇਹ ਸਾਡੀ ਤੇ ਇਹ ਹੀ ਪੀਕ ਲੈ ਸਾਡਾ ਇਹ ਏਜੰਡਾ ਹੈ ਸਰ ਜਿਹੜੇ ਮੁਲਾਜ਼ਮ ਨੇ ਸਰ ਗਲਤ ਤਰੀਕੇ ਨਾਲ ਸਾਡੇ ਸਰਪੰਚ ਸਾਹਿਬ ਨਾਲ ਧੱਕਾਚੋਰੀ ਕੀਤੀ ਹੈ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅੱਜ ਸਰ ਰਵਈਆ ਕਿਸਰਾ ਦੇਖਦੇ ਕਿ ਸਰਪੰਚ ਜਿਹੜਾ ਮੌਤ ਪਰ ਪੰਡਾ ਹੈ ਹਾਂਜੀ ਮਾੜਾ ਹੀ ਹੈ ਜੀ ਪੁਲਿਸ ਦਾ ਰਵਈਆ ਦਾ ਹਾਂਜੀ ਬਹੁਤ ਮਾੜਾ ਜੀ ਮੇਰਾ ਨਾਮ ਭਾਜੀ ਜਸਵਿੰਦਰ ਸਿੰਘ ਜੀ ਜੇ ਮੰਨ ਲਓ ਅੱਜ ਸਰਪੰਚ ਦੇ ਸੀਟ ਫਾਰਮ ਪੱਕਾ ਚਿੰਦਰਪਾਲ ਸਰਪੰਚ ਹੈ ਜੀ ਮੈਂ ਮਾਮਲਾ ਹੈ ਜੀ ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਠਾਣੀ ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ ਤੇ ਮੈਂ ਸਮਝਾਈ ਜਾਂਦਾ ਸੀ ਜੀ ਤੇ ਉਹਨਾਂ ਲੇਡੀਜ਼ ਨੇ 112 ਤੇ ਕੰਪਲੀਟ ਕੀਤੀ ਸੀ ਉਹ ਕੰਮ ਤੇ ਸੀਗੇ ਤੇ ਉਦੋਂ ਬਾਅਦ ਇਹ ਆ ਗਿਆ ਉਹਨੋਂ ਹਜੇ ਅੰਦਰੋਂ ਬਾਹਰ ਆਈ ਹੈ ਨਾ ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ ਦੱਸਿਆ ਨਹੀਂ ਗਾਲੀ ਗਲੋਚ ਕਰਕੇ ਮੇਰੇ ਹੱਥ 'ਤੇ ਚਪੇੜ ਮਾਰੀ ਹੈ ਜੀ ਹਾਂ ਜੀ ਇਹ ਹੈਗਾ ਜੀ ਪੱਪੂ ਰਾਮ ਜੀ ਇਹ ਸਹੀ ਪੱਪੂ ਰਾਮ ਹੈ ਜੀ ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ ਤੇ ਮੈਂ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਹਾਂ ਜੀ ਹਾਂ ਜੀ ਦੇਖਦੇ ਆ ਜੀ ਨਹੀਂ ਤਾਂ ਸਰਕਾਰ ਚਾਹੁੰਦੀ ਹੈ ਕਿ ਜਿਹੜਾ ਹੈਗਾ ਪੁਲਿਸ ਤੇ ਜਿਹੜਾ ਲੋਕ ਜਿਹੜੀ ਕਾਰਵਾਈ ਨਾ ਕੀਤੀ ਸਰਕਾਰ ਚਾਹੁੰਦੀ ਹੈ ਕਿ ਜਿਹੜਾ ਹੈ ਇੱਕ ਤਰ੍ਹਾਂ ਦਾ ਵਿਸਤਾਰ ਹੋਗਾ ਜਿਹੜਾ ਹੈਗਾ ਕਾਰਨਾ ਇਹ ਤਾਂ ਹੁਣ ਵੇਖ ਹੀ ਲਿਆ ਸਰ ਤੁਸੀਂ ਰਿਸ਼ਤਾ ਇਹਨਾਂ ਦਾ ਜਿਹੜਾ ਕਿਹਾ ਹਾਂ ਜੀ ਬਹੁਤ ਵੱਡਾ ਜੀ ਬਹੁਤ ਵੱਡਾ ਹੈ ਜੀ ਜੇ ਕਾਰਵਾਈ ਨਹੀਂ ਹੁੰਦੀ ਇੱਥੋਂ ਸਸਪੈਂਡ ਨਹੀਂ ਕਰਦੇ ਅਸੀਂ ਇੱਥੇ ਧਰਨਾ ਲਾਵਾਂਗੇ ਜੀ ਸਰ ਅਸੀਂ ਇੱਕ ਗੁਰਦੇਵ ਸਿੰਘ ਬੱਗੂ ਜੀ ਉਦਮ ਸਿੰਘ ਨਗਰ ਦੇ ਸਰਪੰਚ ਜੀ ਅੱਛਾ ਇਹਦਾ ਸੰਬੰਧ ਕੀ ਹੋਇਆ ਕੀ ਹੈ ਦੇਖੋ ਜੀ ਘਰ ਦਾ ਘਰੇਲੂ ਮਸਲਾ ਸੀ ਹੁਣ ਜੇ ਘਰ ਦਾ ਮਸਲਾ ਹੋਊਗਾ ਸਰਪੰਚ ਸਾਹਿਬ ਨੂੰ ਤਾਂ ਬੁਲਾਉਣਗੇ ਬੁਲਾਉਣਗੇ ਸਰਪੰਚ ਸਾਹਿਬ ਆਦੇ ਕੰਮਕਾਰ ਛੱਡ ਕੇ ਸਪੈਸ਼ਲ ਉੱਤੇ ਬਣਾਦੇ ਸਪੈਸ਼ਲੇਸ਼ੇ ਗਿਆ ਘਰੇਲੂ ਕੰਮ ਦੇ ਵਿੱਚ ਉਹ ਤੇ ਮੌਕੇ ਤੇ ਉਹਨੇ 112 ਦੀ ਵੀ ਕੰਪਲੀਟ ਕੀਤੀ ਹੋਈ ਸੀ ਜੀ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਇਹ ਸਰਪੰਚ ਸਾਹਿਬ ਸਗੂ ਜਦੋਂ ਇਹ ਪੁਲਿਸ ਵਾਲੇ ਮੁਲਾਜ਼ਮ ਉਤਰਿਆ ਉਹਨਾਂ ਨੂੰ ਇੰਨੀ ਸਰਪੰਚ ਸਾ अवसर के उन्होंने सरपंच साहब ने ते ਉਤਰਦੇ ਸਾਰ ਅੰਦਰ ਲੈ ਕੇ ਗਏ ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਟ ਕੇ ਮਾਰੀ ਜਿਪੇੜ ਦੱਸੋ ਵੇ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ ਸਰਪੰਚ ਸਾਹਿਬ ਨੂੰ ਫਿਰ ਕਹਿੰਦੇ ਮੈਨੂੰ ਪਤਾ ਨਹੀਂ ਸੀਗਾ ਤੁਸੀਂ ਸਰਪੰਚ ਦੇ ਮੰਨ ਲਓ ਤੁਹਾਨੂੰ ਪਤਾ ਸਰਪੰਚ ਨਹੀਂ ਹੈਗੇ ਆ ਤੇ ਆਮ ਵੀ ਤੁਸੀਂ ਪਬਲੀਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ ਕਾਦਾ ਇਨਸਾਫ ਹੈ ਜੀ ਫਿਰ ਜੇ ਅਸੀਂ ਫਿਰ ਦੂਸਰੀ ਗੱਲ ਸੁਣੋ ਸਰ ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲੇ ਆ ਕਿ ਕਿਰਦੋ ਜੋ ਪੰਚਾਇਤ ਸੀ ਨਾ ਮੋਕੇ ਤੇ ਮੇਰੇ ਸਾਹਮਣੇ ਕੋਈ 5 7 10 ਜਣੇ ਹੋਣਗੇ ਮੋਕੇ ਦੀ ਪੰਚਾਇਤ ਪੰਚਾਇਤ ਦੇ ਵਿੱਚ ਮਾਰਿਆ ਕੋਈ ਇਹ ਨਹੀਂ ਇਕੱਲੇ ਨੂੰ ਮਾਰਿਆ ਸਾਈਡ ਤੇ ਭਰੀ ਪੰਚਾਇਤ ਦੇ ਵਿੱਚ ਮਾਰਿਆ ਫਿਰ ਅਸੀਂ ਰੂਪਰੂਪ ਜਦੋਂ ਕਟ ਕਰਿਆ ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਵੀ ਨੂੰ ਪਤਾ ਲੱਗ ਗਿਆ ਵੀ ਹੋਰ ਰੂਪਪਿੰਡ ਦੇ ਕਾਫੀ ਯਾਰ ਜੀ ਪਬਲੀ ਇਕੱਠੀ ਹੋ ਜਾਂਦੀ ਅਸੀਂ ਚਾਹੁੰਦੇ ਹਾਂ ਸਾਹਿਬ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੇ ਅਗਰ ਮੋਕੇ ਤੇ ਸਾਹਿਬ ਕੋਈ ਸਾਹਬ ਕੋਈ ਜੇ ਮੋਕੇ ਤੇ ਇਸ ਟਾਈਮ ਪਰਚਾ ਨਹੀਂ ਕਰ ਕਰਨਾ ਲਾਵਾਂਗੇ ਜੀ ਤੇ ਅਸੀਂ ਪਬਲਿਕ ਤੇ ਜਿਹੜਾ ਵੀ ਬਣੇਗਾ ਕਾਰਵਾਈ ਅਸੀਂ ਮੰਗਦੇ ਹਾਂ ਜੀ ਬਸ ਮੇਨ ਜੋ ਹੈ ਜੀ ਬਿਲਕੁਲ ਜੀ ਬੰਦ ਕਰਾਓ ਜੀ ਇੱਕ ਸਾਡੇ ਅੱਜ ਸੀਡ ਫਾਰਮ ਰੀਚ 112 ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ ਜਿਸ ਤੇ ਸਾਡੀ ਪੁਲਿਸ ਪਾਰਟੀ ਅਸੀਂ ਪੂਰਾ ਉਧਰ ਨਾਲ ਮਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਕੋਈ ਮਿਸ ਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਫਹਿਮੀ ਜਾ ਉਹਨਾਂ ਨੇ ਹੱਥੋਂ ਪਾਈ ਕੀਤੀ ਜਿਸ ਸਬੰਧੀ ਅਸੀਂ ਉਹਦਾ ਬਣਦਾ ਮੌਕੇ ਤੇ ਪਹੁੰਚ ਕੇ ਸਾਰੀ ਜਿਹੜੇ ਦੋਨੇ ਤਰ੍ਹਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਨੇ ਧਿਆਨ ਚ ਲਿਆਂਦਾ ਜਿਸ ਚੋਂ ਉਹਦਾ ਹੁਣੇ ਉਹਨਾਂ ਡਿਪਾਰਟਮੈਂਟ ਰੈਲੈਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਸ لائن ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ